ਖਾਲਸਾ ਏਡ ਦੇ ਵੱਲੋਂ ਹੜ੍ਹਾਂ ਨੂੰ ਲੈ ਕੇ ਜਿਹੜੇ ਕਿ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ, ਪਰੰਤੂ ਕੁਝ ਲੋਕ ਜਿਹੜੇ ਕਿ ਹਜੇ ਵੀ ਸਵਾਲ ਖੜੇ ਕਰਦੇ ਹੋਏ ਨਜ਼ਰ ਆ ਰਹੇ ਨੇ। ਰਵੀ ਸਿੰਘ ਖਾਲਸਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਇਹ ਸਮਾਂ ਜਿਹੜਾ ਕਿ ਕਿਸੇ ਨੂੰ ਮਾੜਾ ਬੋਲਣ ਦਾ ਨਹੀਂ, ਸਗੋਂ ਮੋਢੇ ਦੇ ਨਾਲ ਮੋਢਾ ਜੋੜ ਕੇ ਖੜਨ ਦਾ ਹੈ, ਪਰੰਤੂ ਦੂਜੇ ਪਾਸੇ ਅਜਿਹਾ ਜਿਹੜੀਆਂ ਕਿ ਮਾੜਾ ਬੋਲਿਆ ਜਾਂਦਾ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਇੱਕ Video ਵੀ ਸਾਂਝੀ ਕੀਤੀ ਹੈ ਤੇ ਉੱਥੇ ਹੀ ਜਿਹੜਾ ਕਿ ਉਹਨਾਂ ਨੇ ਇੱਕ ਵੱਡੀ ਅਪੀਲ ਕਰ ਦਿੱਤੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਰਵੀ ਸਿੰਘ ਖਾਲਸਾ ਦਾ ਹੋਰ ਕੀ ਕੁਝ ਕਹਿਣਾ ਹੈ।
ਜਥੇਬੰਦੀਆਂ ਵੱਲੋਂ ਖਾਲਸਾ ਵਾਲੇ ਬਹੁਤ ਗਲਤ ਬੋਲ ਰਹੇ ਆ, ਅਹ ਲੋਕਾਂ ਨੂੰ, ਪਬਲਿਕ ਨੂੰ ਘਬਰਾ ਰਹੇ ਆ। ਮੈਨੂੰ ਸਮਝ ਨਹੀਂ ਆਉਂਦੀ ਕਿ ਹੜ੍ਹ ਦੇ ਵਿੱਚ ਵੀ ਇਦਾਂ ਦੇ ਅਸੀਂ ਕੰਮ ਕਰ ਰਹੇ ਆ। ਅਹ ਕਿਸੇ ਨੇ ਜਾ ਕੇ ਪਹਿਲਾਂ ਬਾਬਾ ਨੰਦ ਸਿੰਘ ਨੂੰ ਮੰਡ ਪਿੰਡ ਤੋਂ ਕਿਹਾ ਗਿਆ ਭਈ ਆਹ ਦੇਖੋ, ਮਿਸ ਮਿਸ ਇਨਫੋਰਮੇਸ਼ਨ ਦਿੱਤੀ ਆ ਉਹਨਾਂ ਨੂੰ ਵੀ ਖਾਲਸਾ ਦੇ ਜਿੱਦਾਂ ਪਈ ਉਂਗਲ ਉਠਾਉਣ ਉੱਥੇ ਜਿੱਦਾਂ, ਪਰ ਬਾਬਾ ਜੀ ਨੇ ਅੱਜ ਗੱਲ ਸਾਰੀ ਕਲੀਅਰ ਕਰ ਦਿੱਤੀ ਆ ਜੋ ਅਸਲੀ ਸੀ, ਜੋ ਪਿਛਲੇ ਹੜ੍ਹ ਆਏ ਸੀਗੇ। ਇਹਦੇ ਵਿੱਚ ਤੁਸੀਂ ਸੁਣੋ ਬਾਬਾ ਜੀ ਕੀ ਕਹਿ ਰਹੇ ਆ ਤੇ ਇਹ ਵੀ ਦੇਖੋ ਤੁਸੀਂ ਖਾਲਸਾ ਦਾ ਰੈਕੋਰਡ ਕਿੰਨਾ ਤਕੜਾ ਆ। ਜਦੋਂ ਹੜ੍ਹ ਆਉਂਦੇ ਆ, ਅਸੀਂ ਕਿੱਦਾਂ ਮਾਇਆ ਕਿੱਦਾਂ ਵਰਤਦੇ ਆ, ਜਿਹੜੀ ਸੰਗਤ ਨਾਲ ਲੋਕਾਂ ਨਾਲ ਖੜੇ। ਦੋ ਸਾਲ ਲੱਗ ਜਾਂਦੇ ਕਈ ਵਾਰ ਇਹ ਕੰਮ ਕਰਨ ਨੂੰ, ਕਿਉਂਕਿ ਕੰਮ ਬਹੁਤ ਭਾਰੀ ਹੁੰਦੇ ਆ। ਇਹ ਤੁਸੀਂ ਆਪੇ ਹੀ ਸੁਣ ਕੇ ਦੇਖ ਲਓ ਭਈ ਖਾਲਸਾ ਕਿੰਨੀ ਡੈਡੀਕੇਟਿਡ ਆ। ਤੁਸੀਂ ਡੋਨੇਸ਼ਨ ਦਿੰਦੇ, ਸਾਥ ਦਿੰਦੇ, ਤੁਹਾਡਾ ਬਹੁਤ ਧੰਨਵਾਦ। ਜਿਹੜੇ ਇਦਾਂ ਦੇ ਮਾੜੇ ਕੰਮ ਕਰਦੇ, ਖਾਲਸਾ ਦੇ ਖਿਲਾਫ ਬੋਲੀ ਜਾਂਦੇ ਆ, ਤੁਸੀਂ ਉਹਦੇ ਲਈ ਅਰਦਾਸ ਕਰੋ, ਕਿਉਂਕਿ ਲੱਗਦੇ ਬੜੇ ਪਰੇਸ਼ਾਨ ਆ ਉਹਨਾਂ ਦੀ ਆਤਮਾ, ਤੇ ਤੁਸੀਂ ਆਪੇ ਹੀ ਬਾਬਾ ਜੀ ਦੀ ਖਬਰ ਆਪਣੇ ਬਾਬਾ ਜੀ ਤੋਂ ਸੁਣ ਲਓ। ਬਾਬਾ ਜਥੇਬੰਦੀਆਂ ਵੱਲੋਂ ਖਾਲਸਾ ਵਾਲੇ ਬਹੁਤ ਗਲਤ ਬੋਲ ਰਹੇ ਆ, ਅਹ ਲੋਕਾਂ ਨੂੰ, ਪਬਲਿਕ ਨੂੰ ਘਬਰਾ ਰਹੇ ਆ। ਮੈਨੂੰ ਸਮਝ ਨਹੀਂ ਆਉਂਦੀ ਕਿ ਹੜ੍ਹ ਦੇ ਵਿੱਚ ਵੀ ਇਦਾਂ ਦੇ ਅਸੀਂ ਕੰਮ ਕਰ ਰਹੇ ਆ। ਅਹ ਕਿਸੇ ਨੇ ਜਾ ਕੇ ਪਹਿਲਾਂ ਬਾਬਾ ਨੰਦ ਸਿੰਘ ਨੂੰ ਮੰਡ ਪਿੰਡ ਤੋਂ ਕਿਹਾ ਗਿਆ ਭਈ ਆਹ ਦੇਖੋ, ਮਿਸ ਮਿਸ ਇਨਫੋਰਮੇਸ਼ਨ ਦਿੱਤੀ ਆ ਉਹਨਾਂ ਨੂੰ ਵੀ ਖਾਲਸਾ ਦੇ ਜਿੱਦਾਂ ਪਈ ਉਂਗਲ ਉਠਾਉਣ ਉੱਥੇ ਜਿੱਦਾਂ, ਪਰ ਬਾਬਾ ਜੀ ਨੇ ਅੱਜ ਗੱਲ ਸਾਰੀ ਕਲੀਅਰ ਕਰ ਦਿੱਤੀ ਆ ਜੋ ਅਸਲੀ ਸੀ, ਜੋ ਪਿਛਲੇ ਹੜ੍ਹ ਆਏ ਸੀਗੇ। ਇਹਦੇ ਵਿੱਚ ਤੁਸੀਂ ਸੁਣੋ ਬਾਬਾ ਜੀ ਕੀ ਕਹਿ ਰਹੇ ਆ ਤੇ ਇਹ ਵੀ ਦੇਖੋ ਤੁਸੀਂ ਖਾਲਸਾ ਦਾ ਰੈਕੋਰਡ ਕਿੰਨਾ ਤਕੜਾ ਆ। ਜਦੋਂ ਹੜ੍ਹ ਆਉਂਦੇ ਆ, ਅਸੀਂ ਕਿੱਦਾਂ ਮਾਇਆ ਕਿੱਦਾਂ ਵਰਤਦੇ ਆ, ਜਿਹੜੀ ਸੰਗਤ ਨਾਲ ਲੋਕਾਂ ਨਾਲ ਖੜੇ। ਦੋ ਸਾਲ ਲੱਗ ਜਾਂਦੇ ਕਈ ਵਾਰ ਇਹ ਕੰਮ ਕਰਨ ਨੂੰ, ਕਿਉਂਕਿ ਕੰਮ ਬਹੁਤ ਭਾਰੀ ਹੁੰਦੇ ਆ। ਇਹ ਤੁਸੀਂ ਆਪੇ ਹੀ ਸੁਣ ਕੇ ਦੇਖ ਲਓ ਭਈ ਖਾਲਸਾ ਕਿੰਨੀ ਡੈਡੀਕੇਟਿਡ ਆ। ਤੁਸੀਂ ਡੋਨੇਸ਼ਨ ਦਿੰਦੇ, ਸਾਥ ਦਿੰਦੇ, ਤੁਹਾਡਾ ਬਹੁਤ ਧੰਨਵਾਦ। ਜਿਹੜੇ ਇਦਾਂ ਦੇ ਮਾੜੇ ਕੰਮ ਕਰਦੇ, ਖਾਲਸਾ ਦੇ ਖਿਲਾਫ ਬੋਲੀ ਜਾਂਦੇ ਆ, ਤੁਸੀਂ ਉਹਦੇ ਲਈ ਅਰਦਾਸ ਕਰੋ, ਕਿਉਂਕਿ ਲੱਗਦੇ ਬੜੇ ਪਰੇਸ਼ਾਨ ਆ ਉਹਨਾਂ ਦੀ ਆਤਮਾ, ਤੇ ਤੁਸੀਂ ਆਪੇ ਹੀ ਬਾਬਾ ਜੀ ਦੀ ਖਬਰ ਆਪਣੇ ਬਾਬਾ ਜੀ ਤੋਂ ਸੁਣ ਲਓ। ਬਾਬਾ ਜਥੇਬੰਦੀਆਂ ਵੱਲੋਂ ਖਾਲਸਾ ਵਾਲੇ ਬਹੁਤ ਗਲਤ ਬੋਲ ਰਹੇ ਆ, ਅਹ ਲੋਕਾਂ ਨੂੰ, ਪਬਲਿਕ ਨੂੰ ਘਬਰਾ ਰਹੇ ਆ। ਮੈਨੂੰ ਸਮਝ ਨਹੀਂ ਆਉਂਦੀ ਕਿ ਹੜ੍ਹ ਦੇ ਵਿੱਚ ਵੀ ਇਦਾਂ ਦੇ ਅਸੀਂ ਕੰਮ ਕਰ ਰਹੇ ਆ। ਅਹ ਕਿਸੇ ਨੇ ਜਾ ਕੇ ਪਹਿਲਾਂ ਬਾਬਾ ਨੰਦ ਸਿੰਘ ਨੂੰ ਮੰਡ ਪਿੰਡ ਤੋਂ ਕਿਹਾ ਗਿਆ ਭਈ ਆਹ ਦੇਖੋ, ਮਿਸ ਮਿਸ ਇਨਫੋਰਮੇਸ਼ਨ ਦਿੱਤੀ ਆ ਉਹਨਾਂ ਨੂੰ ਭਈ ਖਾਲਸਾ ਏਡ ਜਿੱਦਾਂ ਭਈ ਉਂਗਲ ਉਠਾਉਣ ਉੱਥੇ ਜਿੱਦਾਂ। ਪਰ ਬਾਬਾ ਜੀ ਨੇ ਅੱਜ ਗੱਲ ਸਾਰੀ ਕਲੀਅਰ ਕਰ ਦਿੱਤੀ ਆ ਜੋ ਅਸਲੀ ਸੀ, ਜੋ ਪਿਛਲੇ ਹੜ੍ਹ ਆਏ ਸੀਗੇ। ਇਹਦੇ ਵਿੱਚ ਤੁਸੀਂ ਸੁਣੋ ਬਾਬਾ ਜੀ ਕੀ ਕਹਿ ਰਹੇ ਆ, ਤੇ ਇਹ ਵੀ ਦੇਖੋ ਤੁਸੀਂ ਖਾਲਸਾ ਦਾ ਰੈਕੋਰਡ ਕਿੰਨਾ ਤਕੜਾ ਆ। ਜਦੋਂ ਹੜ੍ਹ ਆਉਂਦੇ ਆ, ਅਸੀਂ ਕਿੱਦਾਂ ਮਾਇਆ ਕਿੱਦਾਂ ਵਰਤਦੇ ਆ, ਜਿਹੜੀ ਸੰਗਤ ਨਾਲ ਲੋਕਾਂ ਨਾਲ ਖੜੇ। ਦੋ ਸਾਲ ਲੱਗ ਜਾਂਦੇ ਕਈ ਵਾਰ ਇਹ ਕੰਮ ਕਰਨ ਨੂੰ, ਕਿਉਂਕਿ ਕੰਮ ਬਹੁਤ ਭਾਰੀ ਹੁੰਦੇ ਆ। ਇਹ ਤੁਸੀਂ ਆਪੇ ਹੀ ਸੁਣ ਕੇ ਦੇਖ ਲਓ ਭਈ ਖਾਲਸਾ ਕਿੰਨੀ ਡੈਡੀਕੇਟਿਡ ਆ। ਤੁਸੀਂ ਡੋਨੇਸ਼ਨ ਦਿੰਦੇ, ਸਾਥ ਦਿੰਦੇ, ਤੁਹਾਡਾ ਬਹੁਤ ਧੰਨਵਾਦ। ਜਿਹੜੇ ਇਦਾਂ ਦੇ ਮਾੜੇ ਕੰਮ ਕਰਦੇ, ਖਾਲਸਾ ਦੇ ਖਿਲਾਫ ਬੋਲੀ ਜਾਂਦੇ ਆ, ਤੁਸੀਂ ਉਹਦੇ ਲਈ ਅਰਦਾਸ ਕਰੋ, ਕਿਉਂਕਿ ਲੱਗਦੇ ਬੜੇ ਪਰੇਸ਼ਾਨ ਆ ਉਹਨਾਂ ਦੀ ਆਤਮਾ। ਤੇ ਤੁਸੀਂ ਆਪੇ ਹੀ ਬਾਬਾ ਜੀ ਦੀ ਖਬਰ ਆਪਣੇ ਬਾਬਾ ਜੀ ਤੋਂ ਸੁਣ ਲਓ। ਬਾਬਾ।